ਅਮੀਰ ਆਦਮੀ ਨੇ ਇੱਕ ਬਹੁਤ بڑے ਹੋਟਲ ਦੇ ਵਿੱਚ ਆਪਣੀ ਬੇਟੀ ਦੀ ਸ਼ਾਦੀ ਕੀਤੀ ਜਿੱਥੇ ਪਲੇਟ ਹੀ 5000 ਰੁਪਏ ਦੀਆਂ 10000 ਰੁਪਏ ਦੀ ਹੂੰ ਔਰ ਉਹ ਸੋਚਾ ਦੇਖ ਕੇ ਦੂਜੇ ਬੰਦੇ ਨੂੰ ਵੀ ਹੋਏਗਾ ਉਹ ਏਡੀ ਮਹਿੰਗੀ ਸ਼ਾਦੀ ਨੇ ਗਲੋਬਲ ਵਾਰਮਿੰਗ ਦੇ ਵਿੱਚ ਜਾ ਕੇ ਕੀ ਪ੍ਰਭਾਵ ਪਾਇਆ ਅਸੀਂ ਪ੍ਰਵਾਹੀ ਨਹੀਂ ਕਰਦੇ ਹੂੰ ਇੱਥੇ ਦਿਵਾਲੀ ਦੇ ਉੱਤੇ ਪਟਾਕੇ ਚੱਲਦੇ ਹੁੰਦੇ ਹੁਣ ਤਾਂ ਇੱਥੇ 31 ਦਿਨ ਦਿਵਾਲੀ ਹੁੰਦੀ ਹੈ ਕਿਦਾ ਜਨਮ ਦਿਨ ਆਇਆ ਤੇ ਪਤਾ ਨਹੀਂ ਅਸਮਾਨ ਚ ਪਟਾਕੇ ਪਟਾਕੇ ਹੋ ਜਾਂਦੇ ਆ ਕਿਤੇ ਬਰਾਤ ਜਾਂਦੀ ਉਦੋਂ ਪਟਾਕੇ ਵਜਾ ਦੋ ਇਹ ਸਰ ਗਲੋਬਲ ਵਾਰਮਿੰਗ ਹੀ ਆ ਨਾ ਗਲੋਬਲ ਵਾਰਮਿੰਗ ਹੀ ਆ ਨਾ ਸਰਕਾਰ ਕੰਜੇ ਨਹੀਂ ਕੰਟਰੋਲ ਕਰਨ ਸਰਕਾਰ ਪਟਾਕੇ ਬੰਦ ਨਹੀਂ ਕਿਉਂ ਨਹੀਂ ਬੰਦ ਕਰ ਦਿੰਦੀ ਹੂੰ ਕਿਤੇ ਆਉਣ ਗਈ ਨਹੀਂ ਇਹ ਦੀਵਾਲੀ ਵਾਲੇ ਦਿਨ ਪਟਾਕੇ ਚਲਾਉਣ ਦਾ ਕੀ ਟੋਕਾ ਦੇਖੋ ਜਦੋਂ ਰਾਮ ਜੀ ਹੁੰਦੇ ਸੀ ਉਦੋਂ ਪਟਾਕੇ ਹੁੰਦੇ ਸੀ ਉਦੋਂ ਪਟਾਕੇ ਨਹੀਂ ਸੀ ਹੁੰਦੇ ਹੂੰ ਤੇ ਉਹ ਕਹਿੰਦਾ ਮਤਲਬ ਇਹ ਆ ਇੰਨੀਆਂ ਲਾਈਟਾਂ ਜਲਾ ਦੇਣੀਆਂ ਉਦੋਂ ਬਿਜਲੀ ਹੁੰਦੀ ਸੀ ਨਹੀਂ ਸੀ ਹੁੰਦੀ ਨਾ ਜੇ ਦੀਵੇ ਚਲਾਏ ਹੋਣਗੇ ਕਿੰਨੇ ਦੇਸੀ ਕੀ ਦੇ ਜਲਾਏ ਹੋਣਗੇ ਜਾਂ ਤੇਲ ਦੇ ਜਲਾਏ ਹੋਣਗੇ ਕਿੰਨੇ ਕਿ ਚਲਾਤੇ ਹੋਣਗੇ ਕਿੰਨਾ ਕ ਤੇਲ ਹੁੰਦਾ ਕਿੰਨਾ ਕ ਦੇਸੀ ਕੀ ਹੁੰਦਾ ਫਿਰ ਵੀ ਇੱਕ ਸਿੰਬੋਲਿਕ ਹੀ ਹੋਇਆ ਹੈਗਾ ਨਾ ਸਾਰਾ ਕੁਝ ਹੈ ਹੁਣ ਤੇ ਕੋਈ ਅੰਤ ਹੀ ਨਹੀਂ ਹੈ ਰੜੇ ਰੜੇ ਬੜੇ ਬੰਗਲੇ ਰੜੇ ਰੜੇ ਮਹਿਲ ਨੇ ਆ ਚਮਚਮ ਕਰ ਰਹੇ ਨੇ ਬਿਜਲੀ ਨਾਲ ਉਹ ਬਿਜਲੀ ਕਿੱਥੋਂ ਆ ਰਹੀ ਹੈ ਆ ਥਰਮਲ ਪਾਵਰ ਤੋਂ ਆ ਰਹੀ ਹੈ ਕੋਲੇ ਤੋਂ ਆ ਰਹੀ ਹੈ ਗਲੋਬਲ ਵਾਰਮਿੰਗ ਹੋ ਰਹੀ ਹੈ ਅਮੀਰ ਬੰਦਿਆਂ ਨੂੰ ਇਹ ਸੋਚਣਾ ਪਵੇਗਾ ਦੇਖੋ ਦੁਨੀਆ ਤੇ ਇੱਕ ਬੜਾ ਬਦਨਾਮ ਕਰੈਕਟਰ ਹੈ ਮਸੋਲਨੀ ਪਰ ਮਸੋਲਨੀ ਨੇ ਨਾ ਇੱਕ ਵਾਰੀ ਇੱਕ ਲੈਕਚਰ ਦਿੱਤਾ ਸੀ ਕਹਿੰਦਾ ਕਿ ਮੈਂ ਉਸ ਬੰਦੇ ਨੂੰ ਇਟਾਲੀਅਨ ਨਹੀਂ ਮੰਨਦਾ ਹੂੰ ਜਿਹੜਾ ਅਮੀਰ ਕਹਿੰਦਾ ਆਪਣੇ ਆਪ ਨੂੰ ਪਰ ਉਹਨੇ ਕਿਸੇ ਗਰੀਬ ਇਟਾਲੀਅਨ ਦਾ ਚੁੱਲਾ ਨਹੀਂ ਜਲਾਇਆ ਹੂੰ ਹੂੰ ਤੇ ਅਹੀਂ ਯਾਰ ਜੇ ਅਮੀਰ ਲੋਕ ਤੁਸੀਂ ਹੋ ਗਏ ਹੋ ਤੁਹਾਡੇ ਕੋਲ ਇਹਨੇ ਪੈਸੇ ਆ ਗਏ ਨੇ ਤੁਸੀਂ ਤਮਾਸ਼ਾ ਕਰ ਰਹੇ ਹੋ ਦਿਖਾਵਾ ਕਰ ਰਹੇ ਹੋ ਤੇ ਇਹ ਸੋਚੋ ਕਿ ਇਹ ਦੇਸ਼ ਤਾਂ ਗਰੀਬਾਂ ਦਾ ਹੈ ਇੱਥੇ ਮੈਜੋਰਟੀ 80% 90% ਲੋਕ ਗਰੀਬ ਨੇ ਉਹਨਾਂ ਗਰੀਬਾਂ ਨੂੰ ਵੀ ਤੁਸੀਂ ਗਲਤ ਰਸਤੇ ਤੇ ਪਾਉਂਦੇ ਗੱਲ ਐ ਲੋਕੀ ਕਹਿਣਗੇ ਵੀ ਕਹਿੰਦੇ ਆਪਣੇ ਆਪ ਨੂੰ ਸਾਇੰਟਿਸਟ ਹੈ ਤੇ ਗੱਲਾਂ ਪੁਰਾਣੀਆਂ ਕਰੀ ਜਾਂਦੇ ਆ ਵੀ ਉਦਾਂ ਹੀ ਆਪਣਾ ਜੀਵਨ ਜਿਉਓ ਉਦਾਂ ਹੀ ਸਭ ਕੁਝ ਜਿਉਓ ਟੈਕਨੋਲੋਜੀ ਜੇ ਅੱਗੇ ਵਧ ਰਹੀ ਹੈ ਤਾਂ ਉਹਦੇ ਨਾਲ ਅੱਗੇ ਵਧਣਾ ਹੀ ਪੈਂਦਾ ਦੇਖੋ ਟੈਕਨੋਲੋਜੀ ਦੇ ਨਾਲ ਅੱਗੇ ਵਧੋ ਟੈਕਨੋਲੋਜੀ ਬੈਨੀਫਿਟ ਵਾਸਤੇ ਹੋਣੀ ਚਾਹੀਦੀ ਹੈ ਟੈਕਨੋਲੋਜੀ ਇਸ ਕਰਕੇ ਹੋਣੀ ਚਾਹੀਦੀ ਆ ਕਿ ਜੇ ਕੋਈ ਬੰਦਾ ਮੌਤ ਦੇ ਮੂੰਹ ਵਿੱਚ ਜਾ ਰਿਹਾ ਤੇ ਉਹਨੂੰ ਮੌਤ ਦੇ ਮੂੰਹ ਚੋਂ ਕੱਢਿਆ ਜਾਵੇ ਟੈਕਨੋਲੋਜੀ ਇਸ ਕਰਕੇ ਨਹੀਂ ਹੁੰਦੀ ਕਿ ਤੁਹਾਡੇ ਹਸਪੀਟਲ ਚ ਗਲਤੀ ਨਾਲ ਕੋਈ ਮਰੀਜ਼ ਆ ਗਿਆ ਉਹਨੂੰ ਹੋਰ ਬਿਮਾਰ ਕਰੋ ਉਹਦੀਆਂ ਪੂਰੀਆਂ ਜੇਬਾਂ ਖਾਲੀ ਕਰ ਲਓ ਤੇ ਜਾਂ ਕਰੋਨਾ ਵਰਗੀਆਂ ਘਟਿਆ ਵੈਕਸੀਨਾ ਬਣਾਈਆਂ ਜਾਣ ਜਿਹੜੀਆਂ ਸਾਰੇ ਮੁਲਕ ਦੇ ਵਿੱਚ ਓਨੇ ਬੰਦਿਆਂ ਦੀ ਜਾਨਾਂ ਨਹੀਂ ਬਚਾਉਣਗੀਆਂ ਜਿੰਨੀਆਂ ਉਹਨਾਂ ਨੇ ਮੁੜ ਕੇ ਜਾਨਾਂ ਹਾਰਟ ਅਟੈਕ ਦੇ ਰੂਪ ਵਿੱਚ ਲੈ ਲੈਣੀਆਂ ਨੇ ਤਰੱਕੀ ਤਾਂ ਇਸ ਵਾਰ ਸਿੱਝ ਕਹਿੰਦੀ ਆ ਕਿ ਤੁਸੀਂ ਲੋਕਾਂ ਨੂੰ ਸੁਖ ਦੋ ਤਰੱਕੀ ਇਹ ਕਹਿੰਦੀ ਆ ਕਿ ਪਬਲਿਕ ਟਰਾਂਸਪੋਰਟ ਇੰਨੀ ਅਮੀਰ ਹੋ ਜਾਣੀ ਚਾਹੀਦੀ ਆ ਕਿ ਤੁਹਾਨੂੰ ਆਪਣੀਆਂ ਪ੍ਰਾਈਵੇਟ ਗੱਡੀਆਂ ਲੈਣੀਆਂ ਹੀ ਨਾ ਪਾਵੇਂ ਹੂੰ ਲੋੜ ਹੀ ਨਾ ਪਵੇ ਤਰੱਕੀ ਤਾਂ ਇਹ ਕਹਿੰਦੀ ਆ ਕਿ ਅਗਰ ਪਿੰਡ ਦੇ ਵਿੱਚ ਅਗਰ 500 ਕਿੱਲਾ ਜ਼ਮੀਨ ਆ ਦੋ ਟਰੈਕਟਰਾਂ ਨਾਲ ਜ਼ਮੀਨ ਉਾਈ ਜਾ ਸਕਦੀ ਆ ਤੇ ਉਸ ਪਿੰਡ ਦੇ ਵਿੱਚ 50 ਟਰੈਕਟਰ ਕਿਉਂ ਆ ਗਏ ਨੇ ਤਰੱਕੀ ਤਾਂ ਇਹ ਕਹਿੰਦੀ ਆ ਕਿ ਅਗਰ ਇੱਕ ਲੜਕੀ ਦੀ ਸ਼ਾਦੀ ਕੀਤੀ ਆ ਸਲਾਈ ਮਸ਼ੀਨ ਸਲਾਈ ਤਾਂ ਆਉਂਦੀ ਨਹੀਂ ਕਿਸੇ ਨੂੰ ਉਹਨੂੰ ਗਾਇਦੇ ਵਿੱਚ ਸਲਾਈ ਮਸ਼ੀਨ ਕਿਉਂ ਦਿੱਤੀ ਜਾ ਰਹੀ ਹੈ ਕਿਉਂਕਿ ਗਲੋਬਲ ਵਾਰਮਿੰਗ ਨਾਲ ਉਹ ਵੀ ਜੁੜਿਆ ਹੋਇਆ ਹੈ ਕਿਤੇ ਨਾ ਕਿਤੇ ਮਾਮਲਾ ਇਦਾਂ ਦੀ ਜਿਹੜੀ ਚੀਜ਼ਾਂ ਨੇ ਅਗਰ ਤੁਸੀਂ AC ਤੋਂ ਬਗੈਰ ਰਹਿ ਸਕਦੇ ਹੋ ਖਾਲੀ ਇੱਕ ਤੁਸੀਂ ਆਪਣੇ ਬੱਚੇ ਨੂੰ ਮਜਬੂਰ ਕਰ ਦਿੱਤਾ ਬਿਮਾਰ ਕਰ ਦਿੱਤਾ ਹੈ AC ਦੇ ਵਿੱਚ ਕੱਲ ਨੂੰ ਉਹਦੀਆਂ ਹੱਡੀਆਂ ਦਰਦ ਹੋਣੀਆਂ ਨੇ ਉਹਨੇ ਜਾ ਕੇ ਡਾਕਟਰਾਂ ਕੋਲ ਜਾਣਾ ਹੈ ਉੱਥੇ ਜਾ ਕੇ ਫਿਰ ਗਲੋਬਲ ਵਾਰਮਿੰਗ ਨਾਲ ਇਹਨੂੰ ਜੋੜਨਾ ਕਿਤੇ ਕਿਤੇ ਨਾ ਕਿਤੇ ਉਸ ਚੀਜ਼ ਨੇ ਹ ਇਹ ਚੀਜ਼ਾਂ ਜਿਹੜੀਆਂ ਨੇ ਇਹ ਅਸੀਂ ਬਹੁਤ ਗਲਤ ਰਸਤੇ ਤੇ ਪੈ ਗਏ ਆਂ ਸਾਡੀਆਂ ਪਾਲਿਸੀ ਪਲਾਨਰਾਂ ਨੂੰ ਸੋਚਣਾ ਪਵੇਗਾ ਬੈਠ ਕੇ ਵਿਚਾਰਾ ਕਰਨੀਆਂ ਪੈਣਗੀਆਂ ਸਸਟੇਨੇਬਲ ਡਵੈਲਪਮੈਂਟ ਦੁਨੀਆ ਤਬਾਹ ਵਾਲ ਜਾ ਰਹੇ ਦੁਨੀਆ ਤਬਾਹ ਵਾਲਸਾ ਅਸੀਂ ਦੇਖੋ ਵਾਦੇ ਹੀ ਜਾ ਰਹੇ ਨੇ ਦੇਖੋ ਪ੍ਰੈਕਟੀਕਲੀ ਯਹੀ ਕ ਨਵੀਂ ਇਨਕਾਰ ਕਰੀਏ ਵਾਦੇ ਹੀ ਜਾ ਰਹੇ ਨੇ ਦੁਨੀਆ ਤਬਾਹੀ ਵਾਲੀ ਵਧੀ ਜਾ ਰਹੀ ਮੈਂ ਨਿਊਕਲੀਅਰ ਜਨਰਲ ਦੀ ਗੱਲ ਨਹੀਂ ਕਰ ਰਿਹਾ ਨਿਊਕਲੀਅਰ ਜੰਗਲ ਤੇ ਆਪਣੇ ਆਪ ਚ ਕਾਫੀ ਵੱਡਾ ਇੱਕ ਮਸਲਾ ਨੇ ਤੇ ਪਰ ਜਿਹੜੀ ਇਹ ਕੁਝ ਹੋ ਰਿਹਾ ਜਿਹੜੀ ਇਹ ਕੋਸ ਹੋ ਰਿਹਾ ਕਾਰਪੋਰੇਟ ਘਰਾਣਿਆਂ ਦੇ ਪ੍ਰਾਫਿਟ ਇੰਨੇ ਵੱਧ ਗਏ ਨੇ ਇੰਨੇ ਅਨਬ੍ਰਿਡਲਡ ਹੋ ਗਏ ਨੇ ਇੰਨੇ ਬੇਲਗਾਮ ਹੋ ਗਏ ਨੇ ਉਹ ਜੰਗਾ ਪੜਗਾ ਦੁੰਦੀਆਂ ਨੇ ਮੁਲਕਾਂ ਦੇ ਵਿੱਚ ਸਰਕਾਰਾਂ ਉਹਨਾਂ ਦੇ ਇਸ਼ਾਰਿਆਂ ਦੇ ਕਹਿੰਦੇ ਹੁੰਦੇ ਨਾ ਮਦਾਰੀ ਦੀ ਬੰਦਰੀ ਵਾਂਗ ਨੱਚਦੀਆਂ ਨੇ ਔਰ ਇੱਕ ਗਵਰਨਮੈਂਟ ਦੂਜੀ ਗਵਰਨਮੈਂਟ ਦੇ ਉੱਤੇ ਖਾਸ ਕਰਕੇ ਅਮਰੀਕਾ ਹਮਲੇ ਤੱਕ ਕਰ ਦਿੰਦਾ ਹੈ ਕਿਉਂਕਿ ਉਹ ਕਿਉਂਕਿ ਉੱਥੇ ਕਿਸੇ ਖਾਸ ਕਾਰਪੋਰੇਟ ਘਰਾਣੇ ਦਾ ਜਿਹੜਾ ਹਿੱਤ ਹੁੰਦਾ ਉਹ ਪੂਰਾ ਨਹੀਂ ਹੋ ਰਿਹਾ ਹੁੰਦਾ ਤੇ ਇਹ ਗੱਲਾਂ ਜਿਹੜੀਆਂ ਨੇ ਅਕਟੀਵਿਟੀਲੀ ਗਲੋਬਲ ਵਾਰਮਿੰਗ ਹੀ ਹੈ ਹੂੰ ਹੁਣ ਆਇਜ਼ਰ ਬਾਈਜਾਨ ਆਰਮੇਨੀਆ ਦੀ ਜੰਗ ਹੋ ਗਈ ਰੂਸ ਜੁਕ੍ਰੇਨ ਦੀ ਜੰਗ ਹੋ ਗਈ ਇੱਥੇ ਕੱਲ ਨੂੰ ਇਜ਼ਰਾਈਲ ਦੀ ਜੰਗ ਹੋ ਗਈ ਉਹਦਾਂ ਨਾ ਹੋ ਗਈ ਕੱਲ ਨੂੰ ਇੱਕ ਫਿਲਮ ਆਈ ਸੀ ਇੱਕ ਫਿਲਮ ਆਈ ਸੀ ਉਹ ਦੁਨੀਆ ਦੀ ਬਹੁਤ ਮਸ਼ਹੂਰ ਫਿਲਮ ਬਣੀ ਜਾਂਦੀ ਆ ਗੋਨ ਵਿਦ ਦਾ ਵਿੰਡ ਹੂੰ ਉਹਦੇ ਵਿੱਚ ਇੱਕ ਡਾਇਲੌਗ ਸੀ ਜਿਹੜਾ ਦੁਨੀਆ 'ਚ ਬੜਾ ਮਸ਼ਹੂਰ ਹੋਇਆ ਉਹ ਕਹਿੰਦੇ ਯਾਰ ਜੰਗਾਂ ਦੇ ਬਾਰੇ ਜੰਗਾਂ ਇੱਕ ਬੁਰੀ ਚੀਜ਼ ਨੇ ਜਦੋਂ ਜੰਗਾਂ ਖਤਮ ਹੁੰਦੀਆਂ ਨੇ ਤੇ ਕਿਸੇ ਨੂੰ ਪੁੱਛਿਆ ਜਾਂਦਾ ਕਿ ਜੰਗ ਛੇੜੀ ਕਿਉਂ ਸੀ ਕਿਸੇ ਇਹ جنگਾਂ ਵੀ ਉਹ جنگਾਂ ਨੇ ਜਿਹੜੀਆਂ ਕੱਲ ਨੂੰ ਜਦੋਂ ਪੁੱਛਿਆ ਜਾਣਾ ਇਤਿਹਾਸਕਾਰਾਂ ਨੇ ਲਿਖਣਾ ਉਹਨਾਂ ਨੂੰ ਕਾਰਨ ਨਹੀਂ ਲੱਭਣੇ ਕਿ ਇਹ ਇਜ਼ਰਾਈਲ ਦੀ ਤੇ ਇਹਦੀ ਈਰਾਨ ਦੀ ਜੰਗ ਕਿਉਂ ਹੋਈ ਯੂਕਰੇਨ ਦੀ ਤੇ ਰੂਸ ਦੀ ਜੰਗ ਕਿਉਂ ਹੋਈ ਇਹ ਬੇਕਾਰਨੀ ਜੰਗਾਂ ਨੇ ਆਇਰ ਬਾਈ ਜਾਂਦੀ ਅਰਮੇਨੀਆ ਦੀ ਜੰਗ ਕਿਉਂ ਹੋਈ ਕੋਈ ਕਾਰਨ ਨਹੀਂ ਲੱਭਣੇ ਅਮਰੀਕਾ ਨੇ ਇੰਨੇ بڑے بڑے ਅਟੈਕ ਕੀਤੇ ਸੋਮਾਲੀਆ ਤੇ ਕੀਤਾ ਅਫਗਾਨਿਸਤਾਨ ਤੇ ਕੀਤਾ ਇਰਾਕ ਤੇ ਕੀਤਾ ਉਹਦੇ ਤੇ ਕਹਿੰਦੇ ਸੀਰੀਆ ਤੇ ਕੀਤਾ ਇਹ ਤੇ ਉਹ ਕਹਿੰਦਾ ਮਤਲਬ ਕਿ ਇਹਨਾਂ ਦੇ ਕਾਰਨ ਨਹੀਂ ਲੱਭਣੇ ਕਿਸੇ ਨੂੰ ਕੱਲ ਨੂੰ ਤੁਸੀਂ ਜਿੰਨੀਆਂ ਵੀ ਗੱਲਾਂ ਕੀਤੀਆਂ ਇਸ ਦੇ ਪਿੱਛੇ ਕਾਰਨ ਇੱਕੋ ਹੀ ਮਨੁੱਖ ਹੈ ਤੇ ਆ ਜਿਹੜੀ ਕਰੋਪੀ ਹੋ ਰਹੀ ਆ ਜਿਹੜਾ ਕੁਦਰਤ ਕਹਿਰ ਵਰਸਾ ਰਿਹਾ ਤੇ ਇਹ ਜਿਵੇਂ ਕਹ ਦਿੰਦੇ ਆ ਵੀ ਹੜ ਨੇ ਇਹ ਮੈਨ ਮੇਡ ਨੇ ਕੀ ਇਹ ਸੱਚੀ ਮੈਨ ਮੇਡ ਨੇ ਆ ਦੇਖੋ ਇੱਕ ਗੱਲ ਹੈ ਬੜੀ ਰਾਜਦੀ ਹੈ ਹਮ ਪਰ ਉਹ ਗੱਲ ਦੁਨੀਆ ਦੇ ਸਾਰੇ ਹੀ ਜਿਹੜੇ ਆ ਦਾਨਿਸ਼ਮੰਦ ਲੋਕ ਨੇ ਉਹ ਜਾਣਦੇ ਵੀ ਹੈ ਕਰਦੇ ਵੀ ਹੈ ਕਈ ਵਾਰੀ ਉਹ ਰਸੀਆ ਟੂਡੇ ਵਰਗੇ ਚੈਨਲਾਂ ਤੇ ਅਲ ਜਜ਼ੀਰਾ ਵਰਗੇ ਚੈਨਲਾਂ ਤੇ ਉਹ ਹੋ ਵੀ ਆ ਵੀ ਜਾਂਦੀ ਹੈ ਹਮ ਉਹ ਗੱਲ ਇਹ ਹੈ ਕਿ ਇਸ ਦੁਨੀਆ ਦੇ 6 ਬੰਦੇ ਨੇ 6 ਪਰਿਵਾਰ ਨੇ ਜਿਹੜੇ ਸਾਰੀ ਦੁਨੀਆ ਚਲਾਉਂਦੇ ਆ 6 ਫੈਮਲੀਆਂ 6 ਫੈਮਲੀਆਂ ਕੋਈ ਅੱਜ ਕੱਲ ਉਹਨਾਂ ਨੂੰ 16 ਕਹਿ ਰਿਹਾ ਹੂੰ ਕੋਈ ਹੋ ਸਕਦਾ 20 ਕਹਿ ਰਿਹਾ ਇਹਦੋਂ ਵੱਧ ਨਹੀਂ ਹੈਗੀਆਂ ਇਲੂਮੀਨੇਟਿਸ ਨਾਲ ਜੁੜਿਆ ਜਾਂਦਾ ਜਿੰਨਾਂ ਨੂੰ ਹਾਂਜੀ ਜਿੰਨਾਂ ਇਲੂਮੀਨੇਟਿਸ ਨਾਲ ਜੁੜਿਆ ਜਾਂਦਾ ਉਹ ਕੰਪਨੀਆਂ ਨੇ ਜਦੋਂ ਲਿਸਟਾਂ ਸਭ ਦੀਆਂ ਨੇ ਨਾ ਅਮੀਰਾਂ ਦੀਆਂ ਫੋਰਚੀਦੀ ਹੋਈ ਜਾਂ ਕੀ ਬੋਲਦੇ ਆ ਉਹਨੂੰ ਆ ਜੋ ਦੁਨੀਆ ਦੇ ਅਮੀਰਾਂ ਦੀਆਂ ਲਿਸਟਾਂ ਸਭ ਦੀਆਂ ਉਹਨਾਂ ਚ ਇਹਨਾਂ ਬੰਦਿਆਂ ਦਾ ਨਾਂ ਨਹੀਂ ਹੁੰਦਾ ਇਹਨਾਂ ਚੋਂ ਕਿਸੇ ਬਾਰੇ ਕੋਈ ਨਹੀਂ ਜਾਣਦਾ ਉਹ ਕਹਿੰਦੇ ਜਿਨ੍ਹਾਂ ਦੇ ਨਾਮ ਮੰਦੇ ਉਹਨਾਂ ਤੋਂ ਬੜੇ ਜਿਆਦਾ ਅਮੀਰ ਨੇ ਇਹ ਤਾਂ ਉਹ ਮਤਲਬ ਇੰਨੇ ਕ ਅਮੀਰ ਨੇ ਕਿ ਬਿਲ ਗੇਟਸ ਵਰਗੇ ਜਾਂ ਇਹਦੇ ਵਰਗੇ ਐਲਨ ਮਸਕ ਵਰਗੇ ਤਾਂ ਟੱਟੂ ਨੇ ਉਹਨਾਂ ਦੇ ਸਾਹਮਣੇ ਕੁਝ ਨਹੀਂ ਹੈਗੀ ਇਹਨਾਂ ਨੂੰ ਕਦੇ ਵੀ ਅਨ ਦੀ ਔਕਾਤ ਦਿਖਾ ਦੇ ਹੂੰ ਉਹ ਇੰਨੇ ਅਮੀਰ ਨੇ ਔਰ ਉਹਨਾਂ ਬੰਦਿਆਂ ਦਾ ਬਿਜ਼ਨਸ ਸਿਰਫ ਇੱਕੋ ਹੀ ਆ ਆਇਲ ਐਂਡ ਬੈਂਕਿੰਗ ਉਹ ਸਿਰਫ ਦੁਨੀਆ ਦੇ ਆਇਲੈਂਡ ਬੈਂਕਿੰਗ ਦੇਖਦੇ ਆ ਬੈਂਕਿੰਗ ਸਾਰੀ ਉਹਨਾਂ ਕੋਲ ਨੇ ਹੁਣ ਜੇ ਤੁਸੀਂ ਮੈਂ ਆਇਲੈਂਡ ਬੈਂਕਿੰਗ ਦੇ ਨਾਲ ਗੱਲ ਕੀਤੀ ਆ ਹੁਣ ਤੁਹਾਨੂੰ ਛੋਟੇ ਛੋਟੇ ਚਿਹਰੇ ਜੇ ਨਜ਼ਰ ਆਉਣੇ ਸ਼ੁਰੂ ਹੋ ਗਏ ਹੋਣੇ ਪਤਾ ਨਾ ਹੁਣ ਤੁਸੀਂ ਜਿਹਨਾਂ ਐਂਟਰਟੇਨਿੰਗ ਨਾਲ ਵੀ ਜੁੜਦਾ ਥੋੜਾ ਆ ਹਾਂ ਤੁਸੀਂ ਇਹਨੂੰ ਤੁਸੀਂ ਲਹਿਮਾਨ ਬ੍ਰਦਰ ਵੀ ਤੁਹਾਡੇ ਨੂੰ ਯਾਦ ਆਉਣਾ ਸ਼ੁਰੂ ਹੋ ਗਿਆ ਹੋਣਾ ਰੋਸਪੈਰ ਕੀ ਰੋਸਪੈਰ ਨਹੀਂ ਇਕੜਾ ਹਗਾ ਜਾਰਜ ਸੋਰਸ ਵੀ ਨਜ਼ਰ ਆਉਣ ਲੱਗਾ ਪਿਆ ਹੋਣਾ ਕੁਝ ਹੋਰ ਵੀ ਬੰਦੇ ਹੈਗੇ ਨੇ ਕਿ ਹੁਣ ਤੁਹਾਨੂੰ ਉਹ ਮੈਰੀਲ ਰਿੰਚ ਵੀ ਨਜ਼ਰ ਆਉਣ ਲੱਗਾ ਹੋਣਾ ਇਵਨ ਕੀ ਕਹਿੰਦੇ ਹੁੰਦੇ ਆ ਕਿ ਬਲੂਮਸਬਰਗ ਵੀ ਨਜ਼ਰ ਆਉਣ ਲੱਗਾ ਹੋਣਾ ਮਤਲਬ ਇਹੋ ਹੀ ਇਹ ਹੀ ਸੇ ਸਤ ਫੈਮਿਲੀਆਂ ਨੇ 10 ਫੈਮਿਲੀਆਂ ਨੇ ਜਿਹੜੀ ਸਾਰੀ ਦੁਨੀਆ ਦੀ ਮਾਲਕ ਨੇ ਔਰ ਇਹ ਦੁਨੀਆ ਉਹ ਪੋਲਿਟਿਕਸ ਚੱਲਦੀ ਹੈ ਇਹ ਸਾਰੀ ਇਹ ਨਾ ਦੇ ਦੁਬਾਰਾ ਹੀ ਤੈਹ ਹੁੰਦੀ ਹੈ ਸਰਕਾਰਾਂ ਉਹਦੇ ਵਿੱਚ ਪਪੱਡਸ ਨੇ ਔਰ ਜਿਹੜੀ ਗਲੋਬਲ ਵਾਰਮਿੰਗ ਹੋ ਰਹੀ ਹੈ ਗਲੋਬਲ ਵਾਰਮਿੰਗ ਵੀ ਇਨ੍ਹਾਂ ਹੀ ਲੋਕਾਂ ਦੁਆਰਾ ਤੈਹ ਕੀਤੀ ਜਾਂਦੀ ਹੈ ਇਨ੍ਹਾਂ ਹੀ ਲੋਕਾਂ ਦੁਆਰਾ ਤੈਹ ਕੀਤੀ ਜਾਂਦੀ ਹੈ ਮੈਂ ਤਾਂ ਕਹਣਾ ਕਿ ਰੱਬ ਅਕਲ ਦੇ ਸਾਰਿਆਂ ਨੂੰ ਅਕਲ ਦੇ ਇਨ੍ਹਾਂ ਨੂੰ ਵੀ ਅਕਲ ਦੇ ਹੜ ਵੀ ਹੜ ਦਾ ਕਾਰਨ ਵੀ ਇਹ ਮਤਲਬ ਇਹ ਸਾਰਾ ਕੁਝ ਆਈ ਦੇਖੋ ਮਾਲਕ ਹੀ ਆ ਨਾ ਹੁਣ ਦੇਖੋ ਇੱਕ ਬੰਦਾ ਹੈ ਜਿਹਦੇ ਸਾਧਨ ਵਿਚਾਰੇ ਦੇ ਬੜੇ ਗਰੀਬ ਨੇ ਹੁਣ ਤੁਸੀਂ ਗੈਸਪੁਰੇ ਚਲੇ ਜਾਈਏ ਸਾਹਮਣੇ ਜਦੋਂ ਫੈਕਟਰੀਆਂ ਬੰਦ ਹੁੰਦੀਆਂ ਨੇ ਉਦੋਂ ਸਾਈਕਲਾਂ ਦਾ ਹੜਾ ਆ ਜਾਂਦਾ ਹੁਣ ਇੱਕ ਬੰਦਾ ਸਾਈਕਲ ਲੈ ਕੇ ਜਾ ਰਿਹਾ ਅਸੀਂ ਕਹਿੰਦੇ ਬੜੀ ਤਰੱਕੀ ਹੋ ਗਈ ਬੜੀ ਤਰੱਕੀ ਹੋ ਗਈ ਤੇ ਉਹ ਸਾਈਕਲਾਂ ਹਜ਼ਾਰਾਂ ਸਾਈਕਲਾਂ ਜਿਹੜੀਆਂ ਉੱਥੇ ਟ੍ਰੈਫਿਕ ਜਮ ਕਰ ਦਿੰਦੀਆਂ ਨੇ ਗੈਸਪੁਰੇ ਰੋਡ ਦੇ ਉੱਤੇ ਸਾਹਮਣੂ ਜਾਂ ਸਵੇਰ ਦੇ ਟਾਈਮ ਜਦੋਂ ਫੈਕਟਰੀਆਂ ਖੁੱਲ੍ਹ ਰਹੀਆਂ ਹੁੰਦੀਆਂ ਨੇ ਉਹ ਕਿਥੋਂ ਆਉਂਦੀਆਂ ਨੇ ਇਹਦਾ ਮਤਲਬ ਇੱਕ ਬਹੁਤ ਵੱਡੀ ਗਿਣਤੀ ਲੋਕਾਂ ਦੀ ਅੱਜ ਵੀ ਸਾਈਕਲ ਤੇ ਆ ਉਹਨਾਂ ਕੋਲ ਸਕੂਟਰ ਨਹੀਂ ਹੈਗਾ ਉਹਨਾਂ ਕੋਲ ਮੋਟਰਸਾਈਕਲ ਨਹੀਂ ਹੈਗਾ ਉwriteData ਜੀਰੇ ਹਨ ਉਹਨਾਂ ਕੋਲ ਤਾਂ ਤੁਸੀਂ ਉਹਨੇ ਸਾਧਨ ਨਹੀਂ ਰੱਖ ਰਹੇ ਰਹਿੰਦੇ ਕਿ ਉਹਨਾਂ ਦੇ ਘਰ ਵਿੱਚ ਆਟਾ ਵੀ ਪੂਰਾ ਹੋਵੇ ਉਹਨਾਂ ਦੇ ਘਰ ਵਿੱਚ ਚਾਵਲ ਵੀ ਪੂਰੇ ਹੋਣ ਉਹਨਾਂ ਦੇ ਘਰ ਦੇ ਉਹਨਾਂ ਦੇ ਬੱਚਿਆਂ ਨੂੰ ਦੁੱਧ ਵੀ ਮਿਲੇ ਉਹਨਾਂ ਦੇ ਘਰ 'ਚ ਫਲ ਵੀ ਹੋਣ ਜਿਹੜੇ ਫਲਾਂ ਨੂੰ ਰੇੜੀਆਂ ਤੇ ਲੱਗਾ ਹੀ ਦੇਖਦੇ ਨੇ ਹੂੰ ਖਰੀਦ ਕੇ ਲੈ ਘਰ ਨਹੀਂ ਲੈ ਕੇ ਜਾ ਸਕਦੇ ਇੱਕ ਪਾਸੇ ਤੁਸੀਂ ਮਜਬੂਰਾਂ ਦੀ ਉਹ ਗਿਣਤੀ ਪੈਦਾ ਕਰ ਲਈ ਹੈ ਦੂਜੇ ਪਾਸੇ ਤੁਸੀਂ ਏਡੇ ਏਡੇ ਬੜੇ ਮਹਿਲ ਖੜੇ ਕਰ ਲਏ ਨੇ ਹੈ ਉਹ ਨਿਰਾਲਾ ਜੀ ਦੀ ਕਵਤਾ ਸੀ ਨੀ ਉਹ ਤੋੜਦੀ ਪੱਥਰ ਸਾਹਮਣੇ ਤਰੂ ਤਾਲਕਾ ਇਟਾਲਕਾ ਆ ਆ ਆ અપਾਰ ਹੈ ਕਰਤੀ بار بار ਪਰਹਾਰ ਉਹ ਤੋੜਦੀ ਪੱਥਰ ਉਹ ਤੋੜਦੀ ਪੱਥਰ ਉਹਨਾਂ ਲੋਕਾਂ ਬਾਰੇ ਵੀ ਸੋਚੋ ਯਾਰ ਉਹਨਾਂ ਲੋਕਾਂ ਬਾਰੇ ਵੀ ਸੋਚੋ ਕੁਰਾਨ ਸ਼ਰੀਫ ਚ ਲਿਖਿਆ ਹੈ ਕਿ ਅਗਰ ਤੁਸੀਂ ਤੁਹਾਡੇ ਪੜੋਸੀ ਦਾ ਬੱਚਾ ਭੁੱਖਾ ਬੈਠਾ ਹੈ ਤੁਹਾਨੂੰ ਆਪਣੇ ਬੱਚੇ ਨੂੰ ਪਕਵਾਨ ਦੇ ਬਣਾ ਕੇ ਦੇਣ ਦਾ ਹੱਕ ਨਹੀਂ ਹੈ ਗੁਰੂਆਂ ਨੇ ਕੀ ਕਿਹਾ ਸੀ ਕਿਰਤ ਕਰੋ ਨਾਮ ਜਪੋ ਤੇ ਵੰਡ ਸਕੋ ਸਾਰਿਆਂ ਨੇ ਸਾਨੂੰ ਇਹੋ ਹੀ ਦੱਸਿਆ ਨਾ ਭਗਵਦ ਗੀਤਾ ਚ ਕੀ ਉਪਦੇਸ਼ ਦਿੱਤਾ ਗਿਆ ਭਗਵਦ ਗੀਤਾ ਚ ਵੀ ਤੇ ਇਹੋ ਉਪਦੇਸ਼ ਦਿੱਤਾ ਗਿਆ ਸੀ ਨਾ ਕਿ ਨੇਕ ਕੰਮ ਕਰਨੇ ਨੇ ਸਤ ਕਰਮ ਸਤ ਕਰਮ ਨਿਸਕਾਮ ਨਿਸਕਾਮ ਦਾ ਮਤਲਬ ਕਿ ਬਿਨਾ ਕਿਸੇ ਲਾਲਚ ਦੇ ਉਹ ਕਹਿੰਦਾ ਮਤਲਬ ਕਿ ਇਹ ਗੱਲਾਂ ਮੈਂ ਨਹੀਂ ਕਹਿ ਰਿਹਾ ਇਹ ਗੱਲਾਂ ਹਜ਼ਾਰਾਂ ਸਾਲਾਂ ਤੋਂ ਕਈਆਂ ਜਾਰੀਆਂ ਨੇ ਜੇ ਅੱਜ ਅੱਜ ਜੇ ਦੁਨੀਆ ਦੇ ਅਮੀਰ ਜਾ ਕੇ ਉਹ ਝੋਪੜੀਆਂ ਦੇ ਵਿੱਚ ਜਾ ਕੇ ਆਪਣਾ ਆਪ ਨੂੰ ਕਹਿੰਦੇ ਆ ਕਿ ਆਹੀਂ ਹਾਂ ਉਹ ਯਾਰ ਮਜ਼ਾ ਆ ਗਿਆ ਜਿੰਦਗੀ ਜਿੰਦਗੀ ਸਭ ਮਿਲ ਗਿਆ ਸਾਨੂੰ ਥੋੜੇ ਦਿਨ ਹੋਇਆ ਮੇਰਾ ਇੱਕ ਮਿੱਤਰ ਗਿਆ ਪਹਾੜਾਂ ਦੇ ਵਿੱਚ ਘੁੰਮਣ ਵਾਸਤੇ ਉੱਥੇ ਕੋਈ ਮੋਬਾਈਲ ਫੋਨ ਨਹੀਂ ਚੱਲਦਾ ਹੂੰ ਉੱਥੇ ਬੱਕਰੀ ਦਾ ਦੁੱਧ ਚੋ ਲੋ ਤੇ ਪੀ ਲੋ ਉਹੀ ਜੋ ਘਰ ਦੇ ਬੈਕਯਾਰਡ ਦੇ ਵਿੱਚ ਜੋ ਬਣੇ ਹੋਏ ਸੀ ਉਹ ਚਾਰ ਪੰਜ ਦਿਨ ਲਗਾ ਗਿਆ ਕਹਿੰਦਾ ਜਰੂਰ ਉੱਤੇ ਜਨਰਲ ਸੀ ਮੈਂ ਜਰੂਰ ਉਹ ਜਨਰਲ ਸੀ ਉਹ ਜਨਸੀ ਜਿੱਥੇ ਤੁਸੀਂ ਬੱਕਰੀ ਦਾ ਦੁੱਧ ਚੋ ਕੇ ਪੀਂਦੇ ਹੋ ਜਿੱਥੇ ਤੁਸੀਂ ਖੇਤ 'ਚ ਉੱਗੀ ਹੋਈ ਸਬਜ਼ੀ ਬਣਾ ਕੇ ਖਾਂਦੇ ਹੋ ਇਹ ਧੌੜ ਜਿਹੜੀ ਹੈ ਮਟੀਰੀਅਲਿਸਟਿਕ ਚਾਰ ਭਰਾਵਾਂ ਨੇ ਚੱਕ ਕੇ ਖਾਣਾ ਦੁਨੀਆ ਦੀ ਸਭ ਤੋਂ ਵੱਡੀ ਸੱਚਾਈ ਇਹ ਹੈ ਉਹੀ ਗੱਲ ਜਿਹਨੂੰ ਸੰਥਾਨ ਘਾੜ ਚ ਹੁੰਦੇ ਆ ਤੇ ਸਾਨੂੰ ਰੱਬ ਜਾਦਾਰ ਆ ਹੁੰਦਾ ਉਸੀ ਹੂੰ ਉਹਲੇ ਸਾਨੂੰ ਉਧਰ ਦੀ ਉਹ ਚੀਜ਼ਾਂ ਯਾਦ ਨੇਕੀ ਯਾਦ ਆ ਰਹੀ ਹੁੰਦੀਆਂ ਜਦੋਂ ਬਾਹਰ ਆਉਂਦੇ ਆ ਤੇ ਸਾਨੂੰ ਇਹ ਯਾਦ ਆ ਰਿਹਾ ਹੁੰਦਾ ਕਿ ਇਸ ਬੰਦੇ ਨੇ ਅਗਰ ਜੈਗੋਰ ਖਰੀਦੀ ਆ ਤੇ ਮੈਂ ਲੈਂਬਰਗਿਨੀ ਨਹੀਂ ਲੈਣੀ ਹੈ ਮਤਲਬ ਲੈਂਬਰਗਿਨੀ ਹਾਂ ਹਾਂ ਲੈਂਬਰਗਿਨੀ ਨਹੀਂ ਲੈਣੀ ਹੈ ਜਾਂ ਕੋਈ ਆਸਟਨ ਵਾਟਨ ਲੈਣੀ ਹੈ ਤੇ ਉਹ ਕਹਿੰਦਾ ਮਸਲੀ ਇਹ ਕਿ ਇਹ ਦੌੜ ਸਾਨੂੰ ਅੰਨੇ ਖੂ ਵਿੱਚ ਲੈ ਕੇ ਜਾਂਦੀ ਹੈ ਕੁਝ ਨਹੀਂ ਹੈਗਾ ਅਗਰ ਤੜਨੀਆਂ ਲੱਤਾਂ ਸਲਾਮਤ ਨੇ ਤੇ ਤੁਸੀਂ ਤੁਹਾਨੂੰ ਖਵਾਈ ਜਾ ਦੀ ਲੋੜ ਨਹੀਂ ਹੈ ਹੂੰ ਇਹ ਲੱਤਾਂ ਤੋਂ ਵਧੀਆ ਹੈਲੀਕਾਪਟਰ ਕੁਦਰਤ ਨੇ ਤੁਹਾਨੂੰ ਦਿੱਤਾ ਨਹੀਂ ਕੋਈ ਇਸ ਕਰਕੇ ਸਵਸਥ ਸਰੀਰ ਹੋਵੇ ਸਾਦਗੀ ਵਾਲੀ ਜ਼ਿੰਦਗੀ ਹੋਵੇ ਇਹੋ ਹੀ ਦਿੱਤਾ ਜਾਏ ਸਾਰਿਆਂ ਨੂੰ ਇੱਕ ਅਮੀਰ ਆਦਮੀ ਅਮੀਰ ਹੋਣ ਦੇ ਚੱਕਰ ਵਿੱਚ 50 ਬੰਦਿਆਂ ਨੂੰ ਗੁਰਬਤ ਵਿੱਚ ਧੱਕ ਦਿੰਦਾ ਇਹ ਦੇਖਣਾ ਪਵੇਗਾ ਇਹਦੇ باوجود ਵੀ ਇਹ ਦੁਨੀਆ ਅੰਨੀ ਦੌੜ ਵਿੱਚ ਪਈ ਹੋਈ ਆ ਜੈਸਾ ਉਹ ਸੁਲਤਾਨ ਆਫ ਬਰੂਨੀ ਤਾਂ ਬਣ ਨਹੀਂ ਜਾਣਾ ਨਾ ਬਰੂਨੇਈ ਦਾ ਸੁਲਤਾਨ ਤਾਂ ਨਹੀਂ ਬਣ ਜਾਣਾ ਨਾ ਤੁਸੀਂ ਤੁਸੀਂ ਕੋਈ ਬਿਲਗੇਟਸ ਤਾਂ ਨਹੀਂ ਕੋਈ ਬਿਲਗੇਟਸ ਨਾਲ ਰਿਸ਼ਤਦਾਰੀ ਤੇ ਨਹੀਂ ਹੋ ਜਣੀ ਤੁਹਾਡੀ ਕਰਨ ਨੂੰ ਇਸ ਕਰਕੇ ਸੋਚੋ ਕੁਝ ਚੀਜ਼ਾਂ ਜਿਹੜੀਆਂ ਸਾਨੂੰ ਕੰਟਰੋਲ ਕਰਨੀਆਂ ਪਣਗੀਆਂ ਬਾਕੀ ਸਰਕਾਰਾਂ ਨੂੰ ਇਹ ਦੇਖਣਾ ਪਵੇਗਾ ਸਰਕਾਰਾਂ ਜਿਹੜੀ ਹਰ ਚੀਜ਼ ਦਾ ਸੋਲੂਸ਼ਨ ਦਿੰਦੀਆਂ ਨੇ ਇਹ ਸੋਚ ਕੇ ਇਹ ਸੋਚ ਕੇ ਕਿ ਇਹਨਾਂ ਨੂੰ ਕਾਰਪੋਰੇਟ ਕਰਾਉਣ ਨਾਲ ਉਹ ਕਿੰਨਾ ਫਾਇਦਾ ਹੋ ਰਿਹਾ ਦੇਖੋ ਹੈਲਥ ਕੇਅਰ ਡੈਟਰੀਟ ਹੋਈ ਹੈ ਆਪਾਂ ਜਾਣਦੇ ਹਾਂ ਉਦੇ ਵਿੱਚ ਕਾਰਪੋਰੇਟ ਕਰਾਉਣੇ ਜ਼ਿੰਮੇਵਾਰ ਨੇ ਹੂੰ ਕਾਰਪੋਰੇਟ ਕਰਾਉਣੇ ਨੇ ਤੇ ਡਬਲਯੂਚ ਨੂੰ ਲਵੇਟਲੇ ਵਿੱਚ ਆਈਸੀਐਮ ਆਰਗੇਨ ਸੰਸਥਾਵਾਂ ਨੂੰ ਲਵੇਟਲੇ ਵਿੱਚ ਹੂੰ ਇਹਨਾਂ ਨੇ ਮਤਲਬ ਇੱਕ ਤਰ੍ਹਾਂ ਦਾ ਪੂਰਾ ਸਿਸਟਮ ਹੀ ਜਿਹੜਾ ਡੈਟਰੇਟ ਕਰ ਦਿੱਤਾ ਦੂਜੇ ਪਾਸੇ ਇਨਸ਼ੋਰੈਂਸ 카rtel ਬੜਾ ਤਗੜਾ ਖੜਾ ਹੋ ਗਿਆ ਸਰਕਾਰ ਕਹਿੰਦੀ ਜੀ ਤੁਹਾਡਾ 10 ਲੱਖ ਦਾ ਬੀਮਾ 10 ਲੱਖ ਦਾ ਬੀਮਾ ਦੇ ਕੇ ਹੂੰ ਹੁਣ ਹਸਪੀਟਲ ਦੇ ਇੱਕ ਤਾ ਮਾਫੀਆ ਖੜਾ ਹੋ ਗਿਆ ਨਾ ਇਹ ਆਪਣੇ ਆਪ ਚ ਹੀ ਬੜਾ ਵੱਡਾ ਮਾਫੀਆ ਹੈ ਬਿਹਾਰ ਦੇ ਵਿੱਚ ਜਦੋਂ ਨਿਤਿਸ਼ ਕੁਮਾਰ ਦੀ ਸਰਕਾਰ ਨੇ ਜਦੋਂ ਲਾਲੂ ਪ੍ਰਸਾਦ ਯਾਦਵ ਨਾਲ ਸਾਂਝੀ ਸਰਕਾਰ ਉਹਨਾਂ ਦੀ ਬਣੀ ਸੀ ਉਹਨਾਂ ਔਰ ਇੱਕ ਮਨਰੇਗਾ ਜਦੋਂ ਆਇਆ ਸੀਗਾ ਉਦੋਂ ਐਨਆਰਐਚਐਮ ਵੀ ਆਇਆ ਸੀ ਐਨਆਰਐਚਐਮ ਦੇ ਵਿੱਚ ਵੀ ਸਕੈਂਡਲ ਹੋਏ ਸੀ ਹਾਲਾਂਕਿ 45000 ਜਾਂ 50000 ਰੁਪਏ ਦੀ ਇੱਕ